ਬੜੀ ਖੁਸ਼ੀ ਹੈ ਜੀ, ਕਾਂਗਰਸ ਪਾਰਟੀ ਨੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਕੁਆਰਡੀਨੇਟਰ ਲਾਏ ਆ, ਜਿਨ੍ਹਾਂ ਦੇ ਅੱਗੇ ਵਿੱਚ ਨਿਹਾਲ ਸਿੰਘ ਵਾਲਾ ਦਾਸ ਦੀ ਡਿਊਟੀ ਲੱਗੀ ਹੈ। ਔਰ ਕਾਂਗਰਸ ਪਾਰਟੀ ਬੜੇ ਲੰਬੇ ਸਮੇਂ ਤੋਂ ਇਹ ਜਿਹੜਾ ਹਲਕਾ ਹੈ, ਇਹ ਜਿਹੜਾ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ ਦਾ ਜਿਹੜਾ ਕਾਂਗਰਸ ਪਾਰਟੀ ਲਈ ਵੀ ਮਿੱਥਿਆ ਜਾਣਾ ਹੈ, ਜੋ ਕਾਂਗਰਸ ਪਾਰਟੀ ਦਾ ਹਰ ਵਰਕਰ, ਹਰ ਅਹੁਦੇਦਾਰ ਔਰ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਵਰਕਰ, ਇਹ ਸਾਰੇ ਇਕਮੁੱਠ ਹੋ ਕੇ ਕਾਂਗਰਸ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਬੁਲੰਦੀਆਂ ਤੇ ਲੈ ਕੇ ਜਾਣਗੇ।
ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦੀ ਕਾਰਗੁਜ਼ਾਰੀ ਦੀ ਜੇ ਗੱਲ ਕੀਤੀ ਜਾਵੇ, ਕਿਵੇਂ ਲੱਗ ਰਿਹਾ ਹੈ? ਕਿ ਕੋਈ ਨਸ਼ੇ ਦੇ ਖਿਲਾਫ ਉਹਨਾਂ ਨੇ ਕਿਹਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਅਹ ਕੀ ਤੁਹਾਨੂੰ ਲੱਗਦਾ ਕਿ ਵਾਕਈ ਨਸ਼ਿਆਂ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ?
ਵੇਖੋ ਜੀ, ਇਹ ਸਰਕਾਰ ਬੜੀ ਨੰਮ- ਨਿਕੰਮੀ ਚੱਲ ਰਹੀ ਹੈ। ਇਹਨਾਂ ਨੇ ਜੋ ਵਾਅਦੇ ਕੀਤੇ ਸੀ, ਉਸ ਤੇ ਬਿਲਕੁਲ ਵੀ ਖਰੇ ਨਹੀਂ ਉਤਰੇ। ਆਹ ਲੇਡੀਜ਼ ਦਾ ਦੇਖ ਲਓ, ਜਿਹੜਾ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ ਸੀ, ਉਹ ਦੇਖ ਲਓ ਚਾਰ ਸਾਲ ਹੋ ਚੱਲੇ ਆ, ਇਸ ਟਾਈਮ ਉਹ ਬੀਬੀਆਂ ਭੈਣਾਂ ਨੂੰ ਕੋਈ ਪੈਸਾ ਨਹੀਂ ਮਿਲਿਆ। ਝੂਠ ਦੇ ਵਾਅਦੇ ਕਰਕੇ ਇਹ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ। ਇਹਦਾ ਤੁਸੀਂ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਿਓ, ਇਹ ਕਾਂਗਰਸ ਪਾਰਟੀ ਨੇ ਹੁੰਝਾ ਫਿਰ ਜਿੱਤ ਪ੍ਰਾਪਤ ਕਰਨੀ ਹੈ।
ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕੁਆਰਡੀਨੇਟਰ K.K.TIWARI ਜੀ ਸਾਡੇ ਵਿੱਚ ਆਏ ਨੇ ਔਰ ਇਹਨਾਂ ਨੇ ਬਹੁਤ ਹੀ ਵਿਸਤਾਰ ਨਾਲ ਪਾਰਟੀ ਦੇ ਜੋ ਆਉਣ ਵਾਲੇ ਪ੍ਰੋਗਰਾਮ ਆ, ਜੋ ਅੱਗੇ ਮੀਟਿੰਗਾਂ ਕਰਨੀਆਂ ਹੈਗੀਆਂ, ਕਿਸ ਤਰ੍ਹਾਂ ਆਪਾਂ ਦੋ ਹਜ਼ਾਰ ਸਤਾਈ ਤੱਕ ਮਿਸ਼ਨ ਸਤਾਈ ਫ- ਸਫਲ ਕਰਨਾ, ਉਹਦੇ ਲਈ ਬਹੁਤ ਸੁਚੱਜੇ ਢੰਗ ਨਾਲ ਮੀਟਿੰਗ ਹੋਈ ਹੈ, ਜਿੱਥੇ ਹਲਕਾ ਨਿਹਾਲ ਸਿੰਘ ਵਾਲਾ ਦੇ ਬਲਾਕ ਨਿਹਾਲ ਸਿੰਘ ਵਾਲਾ ਦੇ ਤਕਰੀਬਨ ਥੋੜ੍ਹੇ ਜਿਹੇ ਸੁਨੇਹੇ ਲਾਏ ਸੀ, ਪਰ ਬਹੁਤ ਵੱਡਾ ਹਜੂਮ ਅੱਜ ਇਕੱਠਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਵੀ ਹਰੇਕ ਇੱਕ ਪਿੰਡ ਤੋਂ ਮੋਹਤਬਰ ਆਗੂ ਪਹੁੰਚੇ ਨੇ।
ਨਿਹਾਲ ਸਿੰਘ ਵਾਲਾ ਕਾਂਗਰਸ ਦੀ ਜੇ ਗੱਲ ਕੀਤੀ ਜਾਵੇ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜੀ ਕਾਫੀ ਖਿੱਚੋਤਾਣ ਵਰਕਰਾਂ ਦੇ ਵਿਚਕਾਰ ਤੇ ਲੀਡਰਸ਼ਿਪ ਦੇ ਵਿਚਕਾਰ ਨੇ, ਜਿਵੇਂ ਅੱਜ ਮੀਟਿੰਗ ਕੀਤੀ ਗਈ ਹੈ, ਪਿਛਲੇ ਦਿਨੀ ਮਾਣੂਕੇ ਗਿੱਲ ਦੇ ਵਿੱਚ ਮੀਟਿੰਗ ਕੀਤੀ ਗਈ ਸੀ ਭੁਪਿੰਦਰ ਸਿੰਘ ਸਾਹੋਕੇ ਜੀ ਵੱਲੋਂ, ਉਹਨਾਂ ਵੱਲੋਂ ਕਈ ਸਵਾਲ ਚੁੱਕੇ ਗਏ ਹੈ ਕਿ ਅਹ, ਗੁੰਮਰਾਹ ਕੀਤਾ ਜਾ ਰਿਹਾ ਹੈ ਇਸ ਗਰੁੱਪ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਉਹ ਵੀ ਕਾਂਗਰਸ ਪਾਰਟੀ ਲਈ ਕੰਮ ਕਰ ਰਹੇ ਆ। ਤੁਸੀਂ ਦੇਖ ਰਹੇ ਆ, ਜੇ ਸਾਹੋਕੇ ਸਾਹਿਬ ਕਾਂਗਰਸ ਪਾਰਟੀ ਲਈ ਕੰਮ ਕਰ ਰਹੇ ਹੋ, ਕਿਹੜਾ ਆਪ ਲਈ ਪਾਰਟ ਕੰਮ ਕਰ ਰਹੇ ਆ? ਤਾਂ ਬਹੁਤ ਵਧੀਆ ਗੱਲ ਹੈ, ਥਾਂ ਥਾਂ ਪ੍ਰੋਗਰਾਮ ਕਰ ਰਹੇ ਆ, ਚੰਗੀ ਗੱਲ ਹੈ।
ਢਿੱਲੋਂ ਸਾਹਿਬ, ਬੜਾ ਤੁਹਾਡਾ ਧੰਨਵਾਦ ਆ। ਪਹਿਲਾਂ ਤਾਂ ਤੁਸੀਂ ਜਿੰਨੇ ਵੀ ਪੱਤਰਕਾਰ ਭਾਈਚਾਰਾ ਇੱਥੇ ਪਹੁੰਚੇ ਹੋ, ਤੁਸੀਂ ਕਵਰੇਜ ਕੀਤੀ ਆ, ਤੁਹਾਡਾ ਸਾਰਿਆਂ ਦਾ ਤਹਿ ਅ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ। ਤੇ ਉਤਸ਼ਾਹ ਤੁਸੀਂ ਆਪ ਹੀ ਦੇਖ ਸਕਦੇ ਹੋ, ਕਿਉਂਕਿ ਅੱਜ ਦੀ ਜਿਹੜੀ ਇਹ ਛੋਟੀ ਜਿਹੀ ਇੱਕ ਮੀਟਿੰਗ ਰੱਖੀ ਸੀ, ਤੁਸੀਂ ਪਹਿਲਾਂ ਵਾਲੀ ਮੀਟਿੰਗ ਵੀ ਜਿਹੜੀ ਕਵਰੇਜ ਕੀਤੀ ਸੀ, ਉਹਦੀ ਕੋਆਰਡੀਨੇਟਰ ਸਾਹਿਬ ਜਿਹੜੇ ਅ, ਤਿਵਾੜੀ ਸਾਹਿਬ ਲੱਗੇ ਆ, ਉਹਨਾਂ ਦਾ welcome ਕਰਨ ਦੇ ਲਈ ਜੋ ਹਾਈ ਕਮਾਂਡ ਦਾ ਹੁਕਮ ਸੀਗਾ, ਜੋ ਮੈਸੇਜ ਸੀਗਾ, ਉਹ ਦੇਣ ਲਈ ਇੱਥੇ ਪਹੁੰਚੇ ਸੀ। ਤੇ ਅਸੀਂ ਪਿੰਡਾਂ ਦੇ ਵਿੱਚ ਇੱਕ ਇੱਕ ਬੰਦੇ ਨੂੰ ਕਾਲ ਕੀਤੀ ਸੀ ਤੇ ਲੋਕਾਂ ਦਾ ਜਿਹੜਾ ਇੱਥੇ ਇੱਕ ਹੜ੍ਹ ਆ ਗਿਆ, ਇੱਕ ਰੈਲੀ ਦਾ ਰੂਪ ਇਸ ਮੀਟਿੰਗ ਨੇ ਜਿਹੜਾ ਧਾਰ ਲਿਆ। ਤੇ ਇਹਦੇ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਲੋਕ ਇੰਨੀ ਬੇਸਬਰੀ ਦੇ ਨਾਲ ਦੋ ਹਜ਼ਾਰ ਸਤਾਈ ਦੀ ਵੇਟ ਕਰ ਰਹੇ ਆ, ਕਿਉਂਕਿ ਪਿਛਲੇ ਜਿਹੜੇ ਲੰਘੇ ਸਾਢੇ ਤਿੰਨ ਸਾਲ ਸੀ, ਲੋਕਾਂ ਦਾ ਜਿਹੜਾ ਦਿਵਾਲਾ ਕੱਢ ਕੇ ਰੱਖਤਾ ਜਿਹੜੀ ਬਦਲਾਅ ਵਾਲੀ ਆਮ ਆਦਮੀ ਪਾਰਟੀ ਆਈ ਸੀ।
ਇਹ ਪ- ਪਹਿਲਾਂ ਪ੍ਰਦੀਪ ਜੀ, ਤੁਹਾਡਾ ਬਹੁਤ ਧੰਨਵਾਦ, ਸਾਰੇ ਚੈਨਲਾਂ ਦਾ ਧੰਨਵਾਦ।
ਬਹੁਤ ਸਫਲ ਮੀਟਿੰਗ ਆ, ਤੁਹਾਨੂੰ ਦੱਸੀ ਜਾਂਦਾ ਜੀ ਸਾਰੀ ਸਮੁੱਚੀ ਕਾਂਗਰਸ ਦਾ। ਵੱਡੀ ਇਹ ਗੱਲ ਦੀ ਖੁਸ਼ੀ ਆ ਵੀ ਜਿੰਨੀ ਪੁਰਾਣੀ ਕਾਂਗਰਸ ਸੀ, ਜਿੰਨੀ ਸੀਨੀਅਰ ਕਾਂਗਰਸ, ਸਾਰੇ ਪਹੁੰਚੇ ਜੀ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਹਲਕਾ ਨਿਹਾਲ ਸਿੰਘ ਵਾਲੇ ਦਾ ਬਹੁਤ ਬਹੁਤ ਧੰਨਵਾਦ। ਹਰ ਪਿੰਡ ਚੋਂ ਦਸ ਬੰਦੇ ਆਏ, ਕਿਤੋਂ ਪੰਦਰਾਂ, ਕਿਤੋਂ ਪੰਜਾਹ। ਸੋ ਮੈਂ ਸਾਰੇ ਨਿਹਾਲ ਸਿੰਘ ਵਾਲੇ ਦਾ ਧੰਨਵਾਦ ਕਰਦਾ। ਦੂਜਾ, ਇਹ ਸਾਡੀ ਪਹਿਲੀ ਮੀਟਿੰਗ ਸੀ, ਤਿਵਾੜੀ ਸਾਹਿਬ ਸਾਡੇ ਕੋਆਰਡੀਨੇਟਰ ਲਾਏ ਆ ਔਰ ਉਹਨਾਂ ਦੇ ਮਾਣ ਸਨਮਾਨ ਦੀ ਔਰ ਉਹਨਾਂ ਵੱਲੋਂ ਕੀ ਪਾਰਟੀ ਦੀ ਡਿਊਟੀ ਹੈ, ਕਿਹੜੀ ਬੂਥ ਕਮੇਟੀ ਬਣਨੀ ਹੈ, ਕਿੱਥੇ ਕਿੰਨੇ ਮੈਂਬਰ ਬਣਨੇ ਚਾਹੀਦੇ ਆ, ਉਹਦੇ ਬਾਰੇ ਅੱਜ ਇਹ ਮੀਟਿੰਗ ਸੀ।
ਇੱਕ ਡਿਪਟੀ, ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਜਿਹੜਾ ਅਹ, ਕਾਂਗਰਸ ਪਾਰਟੀ ਦੇ ਇੱਕ ਆਗੂ ਨੇ ਅਹ, ਤਿਵਾੜੀ ਸਾਹਿਬ ਦੀ ਮੌਜੂਦਗੀ ਦੇ ਵਿੱਚ ਹੀ ਉਹਨਾਂ ਨੇ ਕਈ ਸਵਾਲ ਚੁੱਕੇ ਕਿ ਕਾਂਗਰਸ ਦੇ ਕੁਝ ਆਗੂ ਜਿਹੜੇ ਅਹ, ਵਿਰੋਧੀ ਪਾਰਟੀਆਂ ਨਾਲ ਰਲ ਕੇ ਚੱਲਦੇ ਆ, ਜਾਂ ਉਹਨਾਂ ਨੇ ਕਿਹਾ ਕਿ ਅਹ, ਮੌਕੇ ਤੇ ਸਾਡੇ ਕੋਲ ਆ ਕੇ ਅੱਗੇ ਬਹਿ ਜਾਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਉਹ ਵੀ ਸਤਿਕਾਰਯੋਗ ਹੈ। ਸੋ ਇਹ ਇਸ ਗੱਲ ਦਾ ਜਵਾਬ ਤਿਵਾੜੀ ਸਾਹਿਬ ਦੇ ਸਕਦੇ, ਇਹ ਖੜੇ ਸੀ, ਕੋਆਰਡੀਨੇਟਰ ਸੀ ਉਦੋਂ। ਕੋਆਰਡੀਨੇਟਰ ਜੀ ਦੀ ਮੌਜੂਦਗੀ 'ਚ ਉਹਨਾਂ ਨੇ ਕਿਹਾ, ਕੋਈ ਵਿਰੋਧੀ ਪਾਰਟੀ ਨਹੀਂ, ਜੇ ਕੋਈ ਇਨਸਾਨ ਤੁਹਾਡੇ ਨਾਲ ਆ ਕੇ ਰਲਣਾ ਚਾਹੁੰਦਾ ਹੈ, ਉਹ ਵਿਰੋਧੀ ਨਹੀਂ ਹੁੰਦਾ, ਉਹ ਤੁਹਾਡਾ ਆਪਦਾ ਹੁੰਦਾ। ਸੋ ਕਈ ਬੰਦਿਆਂ ਨੇ, ਇਹਨਾਂ ਕੁਛ ਕਾਰਨ ਹੈ, ਸਾਡੇ ਤਿੰਨ ਚਾਰ ਬੰਦੇ ਅਕਾਲੀ ਦਲ ਚੋਂ ਆਏ ਆ। ਅੱਗੇ ਨਾ ਉਹ ਇੱਕ ਅਖਾਣ ਸੀ, ਨਾ ਖੇਡਣਾ ਨਾ ਖੇਡਣ ਦੇਣਾ। ਇਹਨਾਂ ਦਾ ਇੱਕੋ ਹੀ ਕੰਮ ਹੈ ਵੀ ਪ੍ਰੋਪੋਗੰਡੇ ਕਰੀ ਜਾਣੇ, ਕਾਂਗਰਸ ਪਾਰਟੀ ਇੱਥੇ ਮਾੜੀ ਹੈ ਜੀ, ਇੱਥੇ ਕਮਜ਼ੋਰ ਹੈ ਜੀ। ਕਾਂਗਰਸ ਪਾਰਟੀ ਨਿਹਾਲ ਸਿੰਘ ਵਾਲੇ ਦੀ ਇਕਜੁੱਟ ਹੈ, ਤਕੜੇ ਹੋ ਕੇ ਅਸੀਂ ਦੋ ਹਜ਼ਾਰ ਸਤਾਈ ਦੀ ਲੜਾਈ ਲੜਨੀ ਹੈ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਰਹਿਨਮਾਈ ਹੇਠ, ਕੈਪਟਨ ਸੰਦੀਪ ਸੰਧੂ ਜੀ ਦੀ ਰਹਿਨਮਾਈ ਹੇਠ ਅਸੀਂ ਇਹ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਲੜਨਾ। ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ। ਜੇ ਕਿਸੇ ਨੂੰ ਮੇਰੇ ਤੋਂ ਕੋਈ ਤਕਲੀਫ ਹੈ ਤਾਂ ਮੈਨੂੰ ਫੋਨ ਕਰ ਲਵੇ, ਮੈਂ ਉਹਦੇ ਘਰੇ ਜਾ ਕੇ ਉਹਨੂੰ ਪੁੱਛੂੰਗਾ ਹੱਥ ਜੋੜ ਕੇ ਵੀ ਭਰਾਵਾ, ਮੇਰੇ ਘਰ ਦਾ ਕੰਮ ਨਹੀਂਗਾ ਇਹ, ਇਹ ਪਾਰਟੀ ਦਾ ਕੰਮ ਹੈ, ਤੈਨੂੰ ਮੇਰੇ ਤੱਕ ਕੋਈ ਤਕਲੀਫ ਹੈ, ਕੀ ਤਕਲੀਫ ਹੈ?
ਵੱਖ-ਵੱਖ ਪਿੰਡਾਂ ਤੋਂ ਵਰਕਰ ਆਏ ਨੇ, ਕਾਫੀ ਲੋਕ ਵੀ ਪਹੁੰਚੇ ਨੇ। ਕਿਵੇਂ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦਾ ਕੀ ਅਹ, ਰਹੇਗਾ?
ਤੁਸੀਂ ਵੇਖ ਹੀ ਲਿਆ ਹੋਣਾ ਵੀ ਕੋਈ ਬੰਦਾ ਜਿੰਨੀ ਦੇਰ ਮੀਟਿੰਗ ਚੱਲੀ ਗਈ, ਕੋਈ ਬੰਦਾ ਉੱਠਿਆ ਨਹੀਂ, ਬੜਾ ਜੋਸ਼ ਸੀ ਲੋਕਾਂ 'ਚ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਹਲਕਾ ਨਿਹਾਲ ਸਿੰਘ ਵਾਲਾ ਦੀ ਸਾਰੀ ਕਰੀਮ ਹੈ, ਜਿਹੜੀ ਹਲਕਾ ਨਿਹਾਲ ਸਿੰਘ ਵਾਲਾ ਦੀ ਕਾਂਗਰਸ ਚਲਾਉਂਦੀ ਹੈ, ਜਿਹੜੀ ਹਲਕਾ ਨਿਹਾਲ ਸਿੰਘ ਵਾਲਾ ਨੂੰ ਹੁਣ ਤੱਕ ਇੱਥੋਂ ਤੱਕ ਖਿੱਚ ਕੇ ਲੈ ਕੇ ਆਈ ਹੈ, ਉਹ ਸਾਰੀ ਲੀਡਰਸ਼ਿਪ ਮੌਜੂਦ ਸੀ। ਔਰ ਮੈਂ ਤਾਂ ਇਹਨਾਂ ਦੇ ਪੈਰੀ ਹੱਥ ਲਾ ਕੇ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਆਪਦੇ ਆਪ ਕਿਹਾ, ਡਿੰਪਲ ਤਕੜਾ ਹੋ, ਅਸੀਂ ਚਾਹੁੰਦੇ ਵੀ ਕੋਈ ਚੱਜ ਦਾ ਐਮਐਲਏ ਹਲਕਾ ਨਿਹਾਲ ਸਿੰਘ ਵਾਲਾ ਚ ਬਣ ਕੇ ਆਵੇ।
ਐਤਕੀ ਉਮੀਦ ਹੈ ਡਿੰਪਲ ਜੀ ਤੁਹਾਨੂੰ ਕਿ ਟਿਕਟ ਹੈ ਜਿਹੜੀ ਮਿਲੂਗੀ? ਕਿਉਂਕਿ ਦੋ ਹਜ਼ਾਰ ਬਾਈ ਚ ਵੀ ਤੁਹਾਡੀ ਦਾਅਵੇਦਾਰੀ ਸੀ, ਦੋ ਹਜ਼ਾਰ ਸਤਾਰਾਂ ਚ ਵੀ ਸੀਗੀ। ਐਤਕੀ ਕਿਵੇਂ ਲੱਗਦਾ ਕਿ ਹਾਈ ਕਮਾਂਡ ਤੱਕ ਇਹ ਆਵਾਜ਼ ਹੈ ਜਿਹੜੀ ਪਹੁੰਚੇਗੀ?
ਦੇਖੋ, ਹਰ ਬੰਦਾ ਪੇਪਰ 'ਚ ਬਹਿੰਦਾ ਹੈ, ਇਹ ਕੰਪੀਟੀਸ਼ਨ ਹੁੰਦਾ, ਇੱਕ ਤਿਆਰੀ ਹੈ। ਪਰ ਮੈਨੂੰ ਐਤਕੀ ਲੱਗਦਾ ਹੈ ਵੀ ਪਾਰਟੀ ਹਾਈ ਕਮਾਨ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਮੈਨੂੰ ਉੱਥੋਂ ਕਹਿ ਕੇ ਤੋਰਿਆ ਵੀ ਤਕੜਾ ਹੋ ਕੇ ਹਲਕਾ ਨਿਹਾਲ ਸਿੰਘ ਵਾਲੇ 'ਚ ਕੰਮ ਕਰ, ਤੇਰੇ ਨਾਲ ਪਿਛਲੀ ਵਾਰ ਧੋਖਾ ਹੋ ਗਿਆ ਚੌਵੀ 'ਚ, ਐਤਕੀ ਅਸੀਂ ਇਹ ਧੋਖਾ ਨਹੀਂ ਹੋਣ ਦੇਵਾਂਗੇ।